ਕੀ ਕਹਿ ਰਹੇ ਹੋ?
ਸੇਲ ਵਾਲੇ ਕੱਪੜੇ ਨਹੀਂ ਹੈ, ਸਮਝ ਆ ਗਈ?
ਸੇਲ ਵਾਲੇ ਹੀ ਨੇ।
ਹੈ।
ਸੇਲ, ਸੇਲ, 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ। क्या हो गया?
ਆ ਦੇਖੀ।
ਖਰਾਬ ਹੋ ਗਿਆ ਟੈਟੂ?
ਦੇਖ ਤਾਂ ਸਹੀ। ਓਏ, ਇਹ ਪਤਾ ਕੀ ਹੋ ਗਿਆ? ਮੈਂ ਜਦੋਂ ਸ਼ਰਟਾਂ ਪਾ ਰਿਹਾ ਸੀ ਨਾ, ਮੈਨੂੰ ਲੱਗਦਾ ਤਾਂ ਕਰਕੇ ਉੱਪਰ ਉੱਤਰ ਲੱਗ ਗਿਆ ਯਾਰ। ਦਰਦ ਵੀ ਬਹੁਤ ਹੋ ਰਿਹਾ ਮਨ।
ਹਾਏ ਹਾਏ।
ਹੈਲੋ ਐਂਡ welcome guys, ਕੀ ਹਾਲ ਚਾਲ ਬਾਬਿਓ? ਠੀਕ ਠਾਕ ਹੋ? ਸਿਹਤਾਂ ਕਾਇਮ ਹੈ? Welcome ਆ ਤੁਹਾਡਾ ਆਪਣੇ YouTube channel
Meet
and Preet vlogs ਤੇ। ਲੱਗਿਆ ਬਾਬੇ ਵਲੌਗ ਦੀ ਸਟਾਰਟਿੰਗ ਕਰਨ। ਬੱਸ ਕਰ, ਲੀਪਾ ਪੋਚੀ ਮੁੱਕੀ ਨਹੀਂ।
ਕਜਲਾ ਅੱਖਾਂ ਦੇ ਵਿੱਚ ਤਾਂ ਪਾਉਨੀ ਆਂ, ਮੇਰੇ ਮਾਹੀ ਨੂੰ ਪਸੰਦ ਮੈਂ ਲਾਉਨੀ ਆਂ।
ਮੈਨੂੰ ਨਹੀਂ ਪਸੰਦ। ਮੈਨੂੰ ਨਹੀਂ ਪਸੰਦ, ਮੈਨੂੰ ਨਹੀਂ ਪਸੰਦ। ਹੈਲੋ, ਮੈਨੂੰ ਨਹੀਂ ਪਸੰਦ ਹੈਗਾ, ਨਾ ਪਾਇਆ ਕਰ। ਕਜਲਾ ਪਾ ਕੇ ਤਾਂ ਤੂੰ ਚੁੜੇਲ ਲੱਗਦੀ ਆ ਪੂਰੀ। ਨਾ ਪਾਇਆ ਕਰ, ਨਾ ਪਾਇਆ ਕਰ, ਡਰਾ ਨਾ। ਇੱਕ ਤਾਂ ਤੇਰਾ ਪਹਿਲੇ ਹੀ ਮੂੰਹ ਇਹੋ ਜਿਹਾ, ਉੱਪਰ ਤੂੰ ਕਜਲਾ ਪਾ ਲੈਣਾ, ਹੋਰ ਹੀ ਲੱਗਣੀ ਆ। ਸਹੀ ਕਹਿ ਰਿਹਾ, ਤੂੰ ਹੋਰ ਹੀ ਤਰ੍ਹਾਂ ਲੱਗਣੀ।
ਤੁਸੀਂ ਤਾਂ ਮੇਕਅਪ ਕਰਨ ਤੇ ਵੀ ਬੜੀ ਰੋਕ ਟੋਕ ਲਾਉਂਦੇ ਹੋ। ਮੈਂ ਤੁਹਾਨੂੰ ਇੱਕ ਗੱਲ ਦੱਸਾਂ?
ਹਾਂ।
ਵਿਆਹੀਆਂ ਕੁੜੀਆਂ ਨੂੰ ਮੇਕਅਪ ਕਰਕੇ ਹੀ ਮਤਲਬ ਲੋਕੀ ਸੰਧੂਰ ਲਾਇਆ ਹੋਏ।
ਉਹ ਪੱਖਾ ਬੰਦ ਕਰੋ ਇੱਕ ਮਿੰਟ ਪਹਿਲਾਂ। ਹਾਂ।
ਵਿਆਹੀਆਂ ਕੁੜੀਆਂ ਨੂੰ ਇੰਨੇ ਸਿਆਪੇ ਕਰਨੇ ਪੈਂਦੇ ਨੇ, ਮੇਕਅਪ ਕਰਕੇ ਸੰਧੂਰ ਲਾ ਕੇ ਫਿਰ ਪਤਾ ਲੱਗਦਾ ਹੈ ਵੀ ਕੁੜੀ ਵਿਆਹੀ ਹੋਈ ਹੈ। ਬੰਦਿਆਂ ਦਾ ਕੀ ਹੈ?
ਤੁਹਾਨੂੰ ਤਾਂ ਇੰਨਾ ਕਰਕੇ, ਇੰਨਾ ਕਰਨਾ ਪੈਂਦਾ ਤਾਂ ਲੱਗਦਾ ਵੀ ਤੁਸੀਂ ਵਿਆਹੀ ਹੋਈ ਆ। ਸਾਡੇ ਤਾਂ ਮੂੰਹ ਤੋਂ ਹੀ ਪਤਾ ਲੱਗ ਜਾਂਦਾ ਵੀ ਇਹ ਵਿਆਹੇ ਹੋਏ ਨੇ। ਸਮਝ ਗਈ ਗੱਲ? ਹਾਂ, ਸਾਡੇ ਤਾਂ ਮੂੰਹ ਤੋਂ ਹੀ ਪਤਾ ਲੱਗ ਜਾਂਦਾ ਵੀ ਇਹ ਬੰਦੇ ਵਿਆਹੇ ਹੋਏ ਨੇ।
ਸਾਨੂੰ ਪੈਂਦਾ ਹੈ, ਬਿੰਦੀ ਲਾਣੀ ਪੈਂਦੀ ਹੈ।
ਹਾਂ, ਬਿੰਦੀ ਲਾਣੀ ਪੈਂਦੀ ਹੈ।
ਕਰਨਾ ਪੈਂਦਾ ਹੈ।
ਹਾਂ, ਸਾਨੂੰ ਤਾਂ ਕੁਝ ਵੀ ਕਰਨਾ ਨਹੀਂ ਪੈਂਦਾ, ਸਾਡੀ ਸ਼ਕਲ ਤੋਂ ਅਗਲਾ ਦੇਖ ਕੇ ਕਹਿ ਦਿੰਦਾ ਵੀ ਇਹ ਵਿਆਹੇ ਹੋਏ ਨੇ। ਸਮਝ ਗਈ ਗੱਲ? ਹਾਂ, ਚੱਲ ਨਾਲੇ ਆਹ ਜਿਹੜਾ ਜਿੰਨਾ ਵੀ ਗਾਹ ਪਾਇਆ ਹੈ ਨਾ ਕਮਰੇ 'ਚ, ਇਹਨੂੰ ਸਾਰਾ ਸਾਫ਼ ਕਰਦੇ ਹੁਣ, ਠੀਕ ਹੈ? ਬਹੁਤ ਜ਼ਿਆਦਾ ਗਾਹ ਪਾਇਆ ਪਿਆ। ਤੇ ਅੱਜ ਨਾਲੇ ਕੀ ਕਰਨ ਲੱਗੀ ਆ? ਤੇ ਅੱਜ ਬਾਬਿਓ ਆਪਾਂ ਮਤਲਬ ਜਿਹੜੇ ਆਪਣੇ ਹਜੂਰ ਸਾਹਿਬ ਜਾਣ ਦਾ ਟ੍ਰਿਪ ਆ, ਬਾ ਹੁਣ ਤਿਆਰੀਆਂ ਨੇ ਬਾਬੇ ਪੂਰੀਆਂ। ਤੇ ਅੱਜ ਦੱਸ ਮਨ ਫਿਰ ਕੀ ਕਰ ਰਹੀ ਆ?
ਮੈਂ ਅੱਜ ਮੰਮੀ ਜੀ ਦੇ ਕੀਤੇ ਨੇ ਸੂਟ ਕਟਿੰਗ।
ਅੱਛਾ।
ਠੀਕ ਹੈ ਜੀ।
ਠੀਕ ਹੈ।
ਉਹਨਾਂ ਨੂੰ ਮੈਂ ਅੱਜ ਕਰਨਾ ਸਟਿਚ। ਮੈਂ ਅੱਜ ਕਰੇ ਨੇ ਸੂਟ ਕਟਿੰਗ ਮੰਮੀ ਜੀ ਦੇ।
ਹਾਂ।
ਇਹ ਮੇਰੇ ਸਾਰੇ ਸਮਾਨ ਹੈ, ਰੀਲਾਂ ਰੂਲਾਂ, ਬੁਕਰਮ ਬਕਰਮ, ਪੇਸਟਿੰਗ ਪੇਪਰ, ਸਾਰਾ ਸਮਾਨ ਰੱਖੀ ਬੈਠੀ ਹਾਂ ਮੈਂ, ਗਾਹ ਪਾਈ ਬੈਠੀ ਹਾਂ। ਪੇਸਟਿੰਗ ਪੱਟੀਆਂ ਜਿਹੜੀ ਸੂਟ ਦੇ ਗਲਿਆਂ ਤੇ ਲੱਗਣੀਆਂ ਨੇ। ਮੈਂ ਅੱਜ ਸੀਨੇ ਨੇ ਮੰਮੀ ਜੀ ਦੇ ਸੂਟ। ਸਾਡੇ ਕੋਲ ਰਹਿ ਗਿਆ ਟਾਈਮ ਬਹੁਤ ਘੱਟ। ਇਸ ਕਰਕੇ ਮੈਂ ਆਪਣੇ ਜਿਹੜੇ ਹੁਣ ਸੂਟ ਨੇ ਅਸੀਂ ਨਾਲ ਲੈ ਕੇ ਜਾਣੇ ਨੇ ਨਾ, ਉਹ ਵਾਲੇ ਸੂਟ ਸੀਣੇ ਨੇ।
ਹਾਂ, ਅੱਛਾ, ਮਤਲਬ ਹੁਣ ਜਿੰਨੇ ਕੁ ਵੀ ਮਤਲਬ ਸੂਟ ਤੁਸੀਂ ਲੈ ਕੇ ਜਾਣੇ, ਉਹਦੀ ਤਿਆਰੀ ਸ਼ੁਰੂ ਕਰਤੀ?
ਤਿਆਰੀ ਸ਼ੁਰੂ ਕਰਤੀ, ਹਾਂਜੀ। ਇਸ ਕਰਕੇ ਮੈਂ ਤਿੰਨ ਸੂਟ ਮੰਮੀ ਜੀ ਦੇ ਕਟਿੰਗ ਕਰਤੇ। ਜੋ ਮੇਰੀ ਸਲਾਹ ਹੈ ਵੀ ਅੱਜ ਮੈਂ ਕੋਸ਼ਿਸ਼ ਆ ਮੇਰੀ ਕਿ ਦੋ ਸੂਟ ਸਟਿਚ ਕਰਦਾਂ।
ਅੱਛਾ।
ਉਸ ਤੋਂ ਬਾਅਦ ਰਹਿ ਜਾਊਗਾ ਇੱਕ ਸੂਟ, ਉਹ ਕੱਲ ਕੰਪਲੀਟ ਕਰਕੇ ਫਿਰ ਮੈਂ ਆਪਣੇ ਕਟਿੰਗ ਕਰਨੇ ਨੇ।
ਅੱਛਾ।
ਜਿਹੜੇ ਅਸੀਂ ਲੈ ਕੇ ਜਾਣੇ ਨੇ, ਉਹਨਾਂ ਨੂੰ ਆਪਣਾ ਸਟਿਚ ਵਗੈਰਾ ਕਰਕੇ, ਆਪਣਾ ਵਾਸ਼ ਕਰਕੇ, ਇੱਕ ਵਾਰ ਪ੍ਰੈਸ ਪ੍ਰੂਸ ਕਰਕੇ ਸਾਰਾ ਵਲੌਗ
ਹਾਂ, ਓ ਵਾਸ਼।
ਤੇ ਉਸ ਤੋਂ
ਇੰਗਲਿਸ਼, ਹਾਂ, ਅੰਗਰੇਜ਼ੀ।
ਤੁਹਾਡੇ ਕੱਪੜੇ ਵੀ ਦੇਖਣੇ ਨੇ ਮੈਂ ਬੈੱਡ ਖੋਲ
ਮੇਰੀ ਸੁਣ ਲੈ ਗੱਲ, ਤੈਨੂੰ ਮੈਂ ਪਹਿਲਾਂ ਸਮਝਾ ਰਿਹਾ, ਮੇਰੇ ਕੱਪੜੇ ਸਾਰੇ ਹੋਣੇ ਚਾਹੀਦੇ ਆ। ਨਹੀਂ ਉਹ ਦੇਖ ਲਈ ਵੀ ਜਿੰਨੀ ਤੇਰੀ ਪੈਕਿੰਗ ਕਰੀ ਹੋਏਗੀ ਨਾ, ਤੇਰੀ ਸਾਰੀ ਪੈਕਿੰਗ ਮੈਂ ਕੱਢ ਕੱਢ ਬਾਹਰ ਰੱਖ ਦੇਣੇ ਕੱਪੜੇ। ਯਾਦ ਰੱਖ ਲਈ ਮੇਰੀ ਬਾਤ, ਮੇਰੇ ਕੱਪੜੇ ਕਿਤੇ।
ਨਹੀਂ, ਮੇਰੇ ਕਿਉਂ ਕੱਢੋਗੇ ਤੁਸੀਂ?
ਹਾਂ। ਹਾਂ, ਤੈਨੂੰ ਦੱਸ ਰਿਹਾ ਗੱਲ ਮੈਂ। ਠੀਕ ਹੈ।
ਮੈਂ ਲੱਗੀ ਆ ਬੈੱਡ ਖੋਲਣ।
ਹਾਂ।
ਸੂਟ ਤਾਂ ਮੈਂ ਫੇਰ ਹੀ ਸਟਿਚ ਕਰੂੰਗੀ। ਮੈਂ ਲੱਗੀ ਆ ਬੈੱਡ ਖੋਲਣ, ਹੁਣ ਮੈਂ ਤੁਹਾਨੂੰ ਤੁਹਾਡੇ ਕੱਪੜੇ ਦਿਖਾ ਆ ਨਾ ਯਾਰ, ਮੈਂ ਉਹ ਫਾਂਡੇ ਜੇ ਨਹੀਂ ਸੀ ਕਰਾਏ, ਇਹ ਨਿੰਮ ਦੇ ਪੱਤੇ ਸੀਗੇ ਉਰੇ ਮੇਰੇ ਸਰਾਣੇ।
ਕਰੀ ਹਾਂ। ਤੇ ਹਾਂਜੀ ਬਾਬੇ, ਉਹ ਜਿਵੇਂ ਮਤਲਬ ਮਾਤਾ ਦੇ ਮੀਤ ਨੇ ਤੇ ਮੈਂ ਫਾਂਡੇ ਕਰਾਏ ਸੀਗੇ, ਉਹਦੇ ਕਰਕੇ ਫਿਰ ਨਿੰਮ ਰੱਖੀ ਹੋਈ ਸੀ ਨੇ।
ਆ ਨਿੰਮ ਰੱਖਦੀ ਹੁੰਨੇ ਆ ਸਰਾਣੇ, ਮਤਲਬ ਇਹਦੇ ਨਾਲ ਐ ਵੀ ਜਿਹੜੇ ਜਿਵੇਂ ਜਿਵੇਂ ਨਿੰਮ ਸੁੱਕਦੀ ਹੈ, ਜਿਹੜੇ ਦਾਣੇ ਵਗੈਰਾ ਹੁੰਦੇ ਨੇ, ਉਹ ਉਵੇਂ ਉਵੇਂ ਸੁੱਕ ਜਾਂਦੇ ਨੇ।
ਛੇਤੀ ਮਤਲਬ ਠੀਕ ਹੋ ਜਾਂਦੇ ਨੇ। ਹੂੰ। ਹੂੰ।
ਇਸ ਕਰਕੇ ਮੈਂ ਆਪਣੇ ਸਰਾਣੇ ਰੱਖੀ ਹੋਈ ਸੀਗੀ ਤੇ ਜਿਹੜੇ ਪੱਤੇ ਝੜ ਜਾਂਦੇ ਨੇ ਫਿਰ ਮੈਂ ਸੁੱਟ ਦਿੰਨੀ ਆ।
ਹੂੰ।
ਫਿਰ ਬਾਕੀ ਇਹਨੂੰ ਹਲੇ ਰੱਖਣਾ।
ਹੁਣ ਕੱਪੜੇ ਕੱਢੇਂਗੀ ਕਿ ਨਹੀਂ ਕੱਢੇਂਗੀ ਮੇਰੇ?
ਮੈਂ ਕੱਪੜੇ ਕੱਢਣ ਵਾਸਤੇ ਤਾਂ ਟਾਹਣੀ ਚੱਕੀ ਐ ਉਰੇ ਤੱਕ। ਆਹ ਬੈੱਡ ਖੋਲਣਾ ਨਹੀਂ ਸੀ ਹੁਣ ਮੈਂ।
ਹਾਂ, ਮੇਰੇ ਸਾਰੇ ਕੱਪੜੇ ਹੋਣੇ ਚਾਹੀਦੇ ਆ, ਤੈਨੂੰ ਮੈਂ ਦੱਸ ਰਿਹਾ ਬਾਤ।
ਮੇਰੀ ਸੁਣੋ ਗੱਲ ਨਾਲੇ, ਇੱਕ ਟੈਚੀ ਹੋਊਗਾ ਆਪਣਾ, ਇੱਕ ਹੋਊਗਾ ਬੈਗ, ਤਾਂ ਆਪਣੇ ਦੋ।
ਹਾਂ, ਇੱਕ ਟੱਚੀ ਤਾਂ ਮੇਰਾ ਇਕੱਲੇ ਦਾ ਹੋਏਗਾ, ਤੇਰਾ ਇਕੱਲੇ ਕਿਸ ਤਰ੍ਹਾਂ ਹੋ ਜਾਏਗਾ?
ਮੇਰਾ ਕਹਿਣ ਦਾ ਮਤਲਬ ਇਹ ਆ ਵੀ ਆਪਾਂ ਨੂੰ ਦੋ ਚੀਜ਼ਾਂ ਵਿੱਚ ਆਪਣੀ ਦੋਨਾਂ ਦੀ ਪੈਕਿੰਗ ਹੋਊਗੀ।
ਹਾਂ। ਅੱਛਾ।
ਟਾਇਰਾਂ ਵਾਲਾ ਹੀ ਬੈਗ ਲੈ ਕੇ ਜਾਵਾਂਗੇ।
ਰੋੜਨੇ ਵਾਲਾ?
ਹਾਂਜੀ ਹਾਂਜੀ।
ਅੱਛਾ।
ਤੇ ਟਾਇਰਾਂ ਵਾਲੀ ਆਪਾਂ ਟੈਚੀ ਲੈ ਕੇ ਜਾਣਾ।
ਹਾਂ।
ਫਿਰ ਆਪਾਂ ਨੂੰ ਵੀ ਈਜ਼ਲੀ ਆਪਣਾ ਕੈਰੀ ਕਰਨਾ ਈਜ਼ੀ ਰਹੂਗਾ, ਵੀ ਆਪਾਂ ਚੱਕਣਾ ਨਹੀਂ ਹੈਗਾ।
ਤੂੰ ਸਿਰ 'ਤੇ ਚੱਕ ਲਈ।
ਨਹੀਂ, ਚੱਕਿਆ ਨਹੀਂ ਜਾਂਦਾ ਮੈਂ।
ਹੋਰ ਕਿਆ? ਚੱਕ ਲਈ।
ਨਾ, ਹਾੜੇ ਹਾੜੇ ਚੱਕਿਆ ਨਹੀਂ ਜਾਂਦਾ।
ਚੱਕ ਲਈ। ਬਾਕੀ ਬਾਬੇ ਉਹ 2 ਦਿਨ ਹੋ ਗਏ ਇੰਨੀ ਕੁ ਜ਼ਿਆਦਾ। ਅੱਛਾ, ਤੇ ਇੱਕ ਚੀਜ਼ ਹੋਰ, ਰੁਕੋ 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 ਰੁਕੋ, ਬੈੱਡ ਨਾ ਖੋਲ੍ਹ, ਰੁਕ ਜਾ। ਬਾਬੇ ਅਸੀਂ ਨਾ ਕੱਲ ਮਤਲਬ ਅਸੀਂ ਪਿੰਡ ਗਏ ਸੀ ਆਪਣੇ ਤੇ
ਮੈਂ ਕਲਿੱਪ ਐਡ ਕਰੂੰਗੀ ਵਿੱਚ।
ਆਪਾਂ ਕਲਿੱਪ ਜ਼ਰੂਰ ਐਡ ਕਰਾਂਗੇ।
ਮੇਰੀ ਨਹੀਂ ਹੈਗੀ, ਮੇਰੀ ਭਰਿੰਡ ਵੱਢ ਗਈ ਸੀਗੀ ਹੱਥ ਤੇ।
ਬਾਈ ਕੱਲ ਤੁਹਾਨੂੰ ਗੱਲ ਦੱਸਾਂ, ਆਪਣੇ ਨਾ ਤੇ ਗੁਰਦੁਆਰਾ ਸਾਹਿਬ ਆ ਲੱਗ ਗਈ ਆਪਣੇ ਘਰ ਦੇ, ਤੇ ਉੱਥੇ ਨਾ ਮਤਲਬ ਨਿੰਬੂ ਲੱਗੇ ਹੋਏ ਸੀਗੇ।
ਨਿੰਬੂ
ਤੇ ਅਸੀਂ ਨਾ ਮਤਲਬ ਆਪਣਾ ਉੱਧਰ ਇੱਕ ਪਲਾਟ ਵੀ ਆ, ਆਪਾਂ ਨਾ ਉੱਥੇ ਸਪਰੇਅ ਕਰਨ ਗਏ ਸੀਗੇ। ਸਪਰੇਅ ਕਰਦੇ ਪਏ ਸੀ ਤਾਂ ਨਾ ਉੱਥੇ ਨਿੰਬੂ ਲੱਗੇ ਹੋਏ ਸੀ। ਮੰਮੀ ਤੇ ਮੀਤ ਨਾ ਦੋਨੇ ਨਿੰਬੂ ਤੋੜ ਰਹੇ। ਮੰਮੀ ਨਾ ਮੀਤ ਨੂੰ ਬਾਰ-ਬਾਰ ਕਹਿ ਰਹੀ ਸੀ ਕਿ ਥੱਲੇ ਨਾ ਜ਼ਿਆਦਾ ਵੜ, ਥੱਲੇ ਨਾ ਜ਼ਿਆਦਾ ਵੜ। ਨਹੀਂ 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 ਨਹੀਂ, ਕਹਿੰਦੀ ਮੈਂ ਪੱਕੇ ਪੱਕੇ ਤੋੜ ਕੇ ਲਿਆਉਣੀ ਆ। ਤੇ ਬਾਬਾ ਜਦੋਂ ਇਹ ਥੱਲੇ, ਹਾਂ, ਪੀਲੇ ਪੀਲੇ ਨਿੰਬੂ।
ਪੀਲੇ ਪੀਲੇ ਨਿੰਬੂ ਕਹਿ ਰਹੀ ਸੀ ਮੈਂ। ਮੈਂ ਪੀਲੇ ਪੀਲੇ ਨਿੰਬੂ ਤੋੜ ਕੇ ਲੈਣੀ ਆ। ਮੈਂ ਗਈ ਪੀਲੇ ਪੀਲੇ ਨਿੰਬੂ ਤੋੜਨ, ਉੱਪਰੋਂ ਡਿੱਗਿਆ ਇੱਕ ਭੂੰਡ।
ਹਾਂ। ਹਾਂ, ਭੂੰਡ ਨਹੀਂ ਬਾਬੇ ਉਹ ਬਾਕੀ।
ਤੁਹਾਡੀ ਭਰਿੰਡ ਸਾਡਾ ਭੂੰਡ।
ਹਾਂ, ਤੇ ਬਾਕੀ ਚੱਕਰ ਪਤਾ ਕੀ ਹੈ ਬਾਬੇ, ਜਿਵੇਂ ਹੁਣ ਸਾਡੇ, ਚੁੱਪ ਯਾਰ ਇੱਕ ਮਿੰਟ, ਹੁਣ ਜਿਵੇਂ ਬਾਬੇ ਸਾਡੇ ਇੱਧਰ ਪੁਆਧ ਵਾਲੀ ਚ ਅਸੀਂ ਕਹਿੰਦੇ ਨੇ ਭਰਿੰਡ, ਇਹ ਕਹਿੰਦੇ ਨੇ ਭੂੰਡ।
ਉਰੇ ਉਰੇ ਵੱਢਿਆ।
ਬਾਬੇ ਮੈਨੂੰ ਐ ਕਮੈਂਟ। ਅੱਛਾ, ਇੱਕ ਚੀਜ਼ ਹੋਰ, ਹੁਣ ਤੁਸੀਂ ਸਾਰਿਆਂ ਨੇ ਨਾ ਮਤਲਬ ਸਾਡੀ ਇਹ ਗੱਲ ਪਿੱਛੇ ਬਹੁਤ ਜ਼ਿਆਦਾ ਲੜਾਈ ਹੁੰਦੀ ਆ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਭਰਿੰਡ ਹੁੰਦੀ ਆ ਕਿ ਭੂੰਡ ਹੁੰਦਾ।
ਭੂੰਡ
ਇਹ ਕਹਿੰਦੀ ਮੇਰੇ ਭੂੰਡ ਲੜ ਗਿਆ। ਅਸੀਂ ਕਹੇ ਭੂੰਡ ਲੜ ਗਿਆ, ਭੂੰਡ ਕਿਵੇਂ ਲੜ ਗਿਆ ਵੀ ਦੱਸ ਨਿੰਬੂ 'ਚ। ਇਹ ਕਹਿੰਦੀ ਨਹੀਂ ਨਹੀਂ, ਮੇਰੇ ਤਾਂ ਭੂੰਡ ਲੜਿਆ। ਅਸੀਂ ਕਿਹਾ ਕਿਹੋ ਜਿਹਾ ਭੂੰਡ ਸੀ? ਕਹਿੰਦੀ ਪੀਲੇ ਰੰਗ ਦਾ ਭੂੰਡ ਸੀ। ਤੇ ਬਾਬੇ ਉਹ ਇਹਦੇ ਲੜੀਆਂ ਭਰਿੰਡਾਂ ਦੋ ਤਿੰਨ ਜਗ੍ਹਾ।
ਉਰੇ ਵੱਢੀ, ਉਰੇ ਵੱਢ ਗਈ। ਮੈਂ ਉਹ ਹਟ, ਮੈਨੂੰ ਵੱਢੀ ਜਾਵੇ, ਮੇਰੇ ਹੱਥ ਤੋਂ ਉਤਰੇ ਨਾ। ਮੈਂ ਐਵੇਂ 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 ਹੱਥ ਕੀਤਾ ਤਾਂ ਉਤਰੀ। ਫਿਰ ਉਰੇ ਮੈਂ ਐਵੇਂ ਦੱਬ ਕੇ ਖੂਨ ਕੱਢਿਆ। ਫਿਰ ਜਾਂਦੀ ਜਾਂਦੀ ਉਰੇ ਵੱਢ ਗਈ। ਮੇਰਾ ਹੱਥ ਸੁੱਜਿਆ ਘੱਟ, ਥੋੜੀ ਜਿਹੀ ਸਵੈਲਿੰਗ ਆਈ।
ਇਹਨਾਂ ਨੇ ਫਟਾਫਟ ਡੀਜ਼ਲ ਪਾ ਰਹੇ ਸੀਗੇ ਉਹਦੇ 'ਚ ਸਪਰੇਅ ਕਰਨ ਲਈ। ਇਹਨਾਂ ਨੇ ਫਟਾਫਟ ਡੀਜ਼ਲ, ਮੈਂ ਤਾਂ ਕਰਾਂ, ਹਾਏ ਮੈਂ ਮਰ ਗਈ।
ਤੇ ਬਾਕੀ ਬਾਬੇ ਉਹ ਨਾ ਮੇਰੇ ਕੋਲ ਡੀਜ਼ਲ ਪਿਆ ਸੀ, ਮੈਂ ਨਾਲ ਦੀ ਨਾਲ ਡੀਜ਼ਲ ਲਾਤਾ। ਤੇ ਫਿਰ ਉਸ ਤੋਂ ਬਾਅਦ ਨਿੰਬੂ ਘਸਾਤਾ ਸੀਗਾ, ਮਤਲਬ ਤੋੜ ਕੇ।
ਨਿੰਬੂ ਘਸਾਇਆ। ਸਵੈਲਿੰਗ ਨਹੀਂ ਆਈ।
ਤੇ ਉਸ ਤੋਂ ਬਾਅਦ ਸੋਜਾ ਨਹੀਂ ਆਇਆ, ਕਿਉਂਕਿ ਨਾ ਜਦੋਂ ਅਸੀਂ ਮੈਂ ਤਾਂ ਟੈਟੂ ਬਣਵਾਇਆ ਸੀ, ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਵੀ ਬਣਵਾ ਲਾ, ਕਹਿੰਦੀ ਮੈਂ ਹਲੇ ਨਹੀਂ ਬਣਵਾਉਣਾ, ਮੇਰੀ ਬਾਹਾਂ ਮੋਟੀਆਂ ਹੋ ਜਾਣ। ਹੁਣ ਮੈਂ ਇਹਨੂੰ ਤਰੀਕਾ ਦੱਸਤਾ ਵੀ ਤੇਰੀ ਬਾਹਾਂ ਮੋਟੀਆਂ ਕਿਵੇਂ ਹੋਣਗੀਆਂ, ਵੀ ਤੈਂ ਕੀ ਕਰਨਾ, ਤਿੰਨ ਚਾਰ ਭਰਿੰਡਾਂ ਫੜ ਕੇ ਬਾਂਹ ਤੇ ਲੜਾ ਲੈਣੀਆਂ, ਤੇਰੀ ਬਾਂਹ ਸੁੱਜ ਜੂਗੀ।
ਹਾਂ, ਸੁੱਜ ਜੂਗੀ, ਨਾਲੇ ਕੋਈ ਨਾ ਕੋਈ ਫਿਰ ਬੁਖਾਰ ਬਖੂਰ ਚੜਾ ਜੂਗੀ, ਫਿਰ ਮੈਂ ਫਿਰ ਦਵਾਈ ਤੇ ਹੋ ਜੂੰਗੀ।
ਫਿਰ ਤੇਰੀ ਤੇ ਬਾਕੀ ਬਾਬੇ ਤੁਸੀਂ ਕਮੈਂਟ ਜ਼ਰੂਰ ਕਰਨਾ ਵੀ ਭਰਿੰਡ ਹੁੰਦੀ ਆ ਕਿ ਭੂੰਡ ਹੁੰਦੀ ਆ।
ਭੂੰਡ ਹੁੰਦਾ।
ਭੂੰਡ ਹੁੰਦੀ ਆ ਨਹੀਂ, ਭੂੰਡ ਹੁੰਦਾ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤਾਂ ਕਿ ਸਾਡੀ ਜਿਹੜੀ ਇਹ ਲੜਾਈ ਆ ਇਹ ਖਤਮ ਹੋ ਜਾਏ। ਬਾਬੇ ਤੁਸੀਂ ਇਸ ਗੱਲ ਦਾ ਜਵਾਬ ਜ਼ਰੂਰ ਦੇਣਾ ਜਿਹੜੇ ਜਿਹੜੇ ਵੀਡੀਓ ਦੇਖੋਗੇ।
ਮੈਂ ਤੁਹਾਨੂੰ ਇਹ ਤੁਹਾਡੇ ਨਾਲ ਇੱਕ ਕਲਿੱਪ ਐਡ ਜ਼ਰੂਰ ਕਰੂੰਗੀ, ਉਹ ਲੰਬੇ ਤੋਂ ਸਾਈਡ ਤੋਂ ਹੈ।
ਕੋਈ ਚੱਕਰ ਨਹੀਂਗਾ।
ਟੇਢੀ ਸਾਈਡ ਤੋਂ ਨਹੀਂ ਹੈਗੀ।
ਹਾਂ।
ਮੈਂ ਕਹਿ ਰਹੀ ਸੀਗੀ ਵੀ ਇਹ ਸਾਰੇ ਆਏ। ਮੰਮੀ ਹੋਰ ਸਨਪ੍ਰੀਤ ਸਿੰਘ ਜੀ ਇੰਸਪੈਕਸ਼ਨ ਕਰ ਰਹੇ ਨੇ ਉਰੇ, ਕੂੜਾ ਕਬਾੜ ਚੁਕਾਉਣ ਦਾ ਠੇਕਾ ਲਿਆ ਇਹਨਾਂ ਨੇ, ਕਲੋਨੀਆਂ ਸਾਫ਼ ਕਰਾ ਰਹੇ ਨੇ।
ਕਲੋਨੀਆਂ ਵੇਚ ਕੇ ਖਾ ਜਾਣੀਆਂ।
ਨੇ ਉਰੇ ਇੰਸਪੈਕਸ਼ਨ ਕਰਨ ਮੰਮੀ ਜੀ।
ਬਾਕੀ ਹਾਂ ਬਾਬੇ, ਕਿਉਂਕਿ ਬਸ ਉਦਾਂ ਹੀ ਹਾਲਤ ਇਦਾਂ ਸੀਗੀ, ਸਪਰੇਅ ਜਿਹੀ ਲੱਗੀ ਹੋਈ ਸੀ, ਕਿਉਂਕਿ ਯਾਰ ਕਬਾੜ ਕਬੂੜ ਕਾਫੀ ਹੋ ਗਈ, ਤਾਂ ਕਰਕੇ ਲੱਗਿਆ ਸੀ ਕੰਮ ਥੋੜਾ ਹੈਗਾ ਸੀਗਾ।
ਬੇਕਾਰ ਜਿਹੇ
ਤੇ ਬਾਕੀ ਇਹਨੇ ਲੜਾ ਲਿਆ ਆਪਣੀ ਭਰਿੰਡ, ਬਸ ਇਹ ਚੱਕਰ ਸੀਗਾ। ਭਰਿੰਡ, ਨੋਟ ਭੂੰਡ। ਉਹ ਭੂੰਡ ਤਾਂ ਹੋਰ ਚੀਜ਼ ਹੁੰਦੀ ਆ।
ਇਹੀ ਹੁੰਦੇ ਨੇ।
ਅੱਛਾ, ਜਿਹੜੀ ਇੱਕ ਬੰਦਾ ਦੱਸ, ਜਿਹੜਾ ਮੋਟਾ ਜਿਹਾ ਹੁੰਦਾ ਕਿਵੇਂ ਭੂੰਡ ਜੇ ਵਰਗਾ, ਉਹਨੂੰ ਕੀ ਕਹਿੰਦੇ ਤੁਸੀਂ?
ਉਹਨੂੰ
ਇਹ ਬੰਦੇ ਬਾਬੇ ਹੋ ਯਾਰ ਇਹ। ਚੱਲ ਯਾਰ ਮੇਰੇ ਕੱਪੜੇ ਕੱਢ, ਮੈਂ ਤੈਨੂੰ ਹਾਂ।
ਮੈਂ ਬੈੱਡ ਖੋਲਣ ਤਾਂ ਲੱਗੀ ਸੀ। ਰੁਕੋ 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 ਰੁਕੋ, ਇੱਧਰ ਨੂੰ।
ਤੇ ਬਾਕੀ ਬਾਬੇ 2 ਦਿਨ ਹੋ ਗਏ, ਇੰਨੀ ਕੁ ਜ਼ਿਆਦਾ ਗਰਮੀ ਹੋ ਰਹੀ ਹੈ ਨਾ, ਜਮਾਂ ਹੀ ਸਾਹ ਨਹੀਂ ਆ ਰਿਹਾ। ਖੋਲ ਯਾਰ ਬੈੱਡ, ਜਲਦੀ ਕਰ, ਕੱਪੜੇ ਕੱਢ ਮੇਰੇ ਸੋਹਣੇ ਸੋਹਣੇ ਜੇ, ਤੇ ਮੇਰੇ ਇੱਕ ਅਲੱਗ ਮੇਰਾ ਟੱਚੀ ਪੈਕ ਕਰ ਦੇ, ਠੀਕ ਹੈ? ਆਵਾਂ। ਮੂੰਹ ਦੇਖ ਬੱਬੇ, ਮੂੰਹ ਦੇਖ ਕਿਵੇਂ ਕਰਦੀ ਆ। ਅੱਜ ਹੀ ਕਹਤਾ ਖੋਲਣ ਨੂੰ, ਅੱਗੇ ਤਾਂ ਮੈਂ ਹੀ ਖੋਲ ਕੇ ਦਿੰਨਾ ਬੈੱਡ, ਮੂੰਹ ਬਣਾ ਰਹੀ ਹੈ।
ਭਾਰਾ ਬੈੱਡ ਚੁਕਾਉਂਦੇ ਨੇ ਮੇਰੇ ਤੋਂ।
ਤਾਂ ਫੇਰ ਕੀ ਹੋ ਗਿਆ? ਅੱਗੇ ਤਾਂ ਮੈਂ ਹੀ ਖੋਲਦਾ ਸਾਰੇ ਬੈੱਡ ਜਦ ਵੀ ਤੂੰ ਕਹਿੰਨੀ ਆ। ਅੱਜ ਹੀ ਕਹਤਾ ਵੀ ਵੀਡੀਓ ਕਰਕੇ, ਮੈਂ ਕਿਹਾ ਚੱਲ ਤੂੰ ਖੋਲ ਦੇ। ਲਓ ਵੀ ਮਿੱਤਰੋ,
ਹੁਣ ਮੈਨੂੰ ਸ਼ਰਟਾਂ ਸ਼ੂਟਾਂ ਦੱਸ ਦਿਓ ਤੁਸੀਂ ਕਿਹੜੀਆਂ ਲੈ ਕੇ ਜਾਣੀਆਂ ਨੇ। ਦੋ, ਤਿੰਨ।
ਮੇਰੇ ਜਿੰਨੇ ਵੀ ਕੱਪੜੇ ਆ ਨਾ, ਹੈਲੋ।
ਪੰਜ।
ਬਾਈ, ਓ ਬਾਈ।
ਆ ਕੁੜਤਾ ਪਜਾਮਾ ਵੀ ਲੈ ਜਾਓ ਵਿਆਹ ਵਾਲਾ।
ਹਾਂ ਵਿਆਹ ਮੇਰੇ, ਕੀ ਕਹਿ ਰਹੀ, ਕੀ ਕਹਿ ਰਹੀ, ਹੁਣ ਦੱਸੀ।
ਵਿਆਹ ਵਾਲਾ ਕੁੜਤਾ ਪਜਾਮਾ ਵੀ ਲੈ ਜਾਓ ਤੇ ਪਾ ਲਿਓ ਹਜ਼ੂਰ ਸਾਹਿਬ। ਗਲ 'ਚ ਪੱਲਾ ਦੇ ਦੋਗੀ ਗੁਲਾਬੀ ਰੰਗ ਦਾ।
ਫਿਰ ਮੈਂ ਉਧਰੋਂ ਹੀ ਲਿਆਉਂਗਾ ਕੋਈ, ਫਿਰ ਇਹ ਵੀ ਯਾਦ ਰੱਖੀ। ਹਾਂ।
ਵੜਨ ਨਹੀਂ ਦਿੰਦੀ ਉਹਦੇ ਕਿਸੇ ਨੂੰ।
ਆ ਕੀ ਪੱਗ ਆ ਮੇਰੀ ਇਹ?
ਲੱਗ ਤਾਂ ਪੱਗ ਹੀ ਰਹੀ ਮੈਨੂੰ, ਪਰ ਘੱਟ ਲੱਗ ਰਿਹਾ ਇਹ ਕੱਪੜਾ।
ਦੇਖਾਂ।
ਪੱਗ ਤਾਂ ਨਹੀਂ ਹੁੰਦੀ ਯਾਰ।
ਨਹੀਂ, ਪੱਗ ਹੀ ਆ ਵੈਸੇ, ਉਹ ਨਾ ਕੱਪੜਾ ਥੋੜਾ ਜਿਹਾ ਹੋਰ ਹਿਸਾਬ ਦਾ ਹੈ। ਤੇ ਬਾਕੀ ਬਾਬੇ ਹੁਣ ਪੂਰੀਆਂ ਪੂਰੀਆਂ ਤਿਆਰੀਆਂ ਨੇ, ਆਪਾਂ ਕਰੀ ਜਾਂਦੇ ਹਾਂ ਨਾਲ ਦੀ ਨਾਲ ਤਿਆਰੀਆਂ।
ਫਾਰਮਲ ਪੈਂਟ ਵੀ ਲੈ ਕੇ ਜਾਓਗੇ ਕੋਈ ਇੱਕ ਅੱਧੀ?
ਯਾਰ ਫਾਰਮਲ ਵੈਸੇ ਮੈਂ ਤਾਂ ਮੇਰੇ ਦੇਖ, ਮੇਰੇ ਦੋ ਤਾਂ ਕੁੜਤੇ ਪਜਾਮੇ ਹੋ ਗਏ ਹਨਾ, ਤੇ ਤਿੰਨ ਚਾਰ ਲੋਅਰਾਂ ਹੋ ਗਈਆਂ, ਚਾਰ ਪੰਜ, ਪੰਜ ਲੋਅਰਾਂ ਤਾਂ ਚਾਹੀਦੀਆਂ ਚਾਹੀਦੀਆਂ ਨੇ। ਪੰਜ ਲੋਅਰਾਂ ਹੋ ਗਈਆਂ, ਦੋ ਤਿੰਨ ਜੀਨਾਂ ਹੋ ਗਈਆਂ, ਤਿੰਨ ਚਾਰ ਟੀ-ਸ਼ਰਟਾਂ ਹੋ ਗਈਆਂ, ਤਿੰਨ ਚਾਰ ਹੋ ਗਈਆਂ ਮੇਰੀ ਸ਼ਰਟਾਂ, ਠੀਕ ਆ। ਬਾਬੇ ਮੇਰੇ ਨਾ ਮਤਲਬ ਅਨਟੱਚ ਕੱਪੜੇ ਪਏ ਨੇ, ਮੈਂ ਬਹੁਤ ਜ਼ਿਆਦਾ ਘੱਟ, ਮਤਲਬ ਕੱਪੜੇ ਤਾਂ ਵਾਧੂ ਪਏ ਨੇ ਯਾਰ, ਤੁਸੀਂ ਚੈੱਕ ਕਰੋ, ਭਰੇ ਹੀ ਪਿਆ ਨਾ ਇੱਧਰ ਵੀ, ਅਲਮਾਰੀ ਵੀ, ਬਟ ਯਾਰ ਕੀ ਕਰੀਏ, ਪਾਉਣ ਨੂੰ ਦਿਲ ਹੀ ਨਹੀਂ ਕਰਦਾ ਕੱਪੜੇ। ਗਰਮੀ ਇੰਨੀ ਆ ਯਾਰ, ਕੀ ਕੱਪੜੇ ਬੰਦਾ ਕਹੇ, ਸਰਦੀ ਹੋਵੇ ਤਾਂ ਮੌਸਮ ਹੁੰਦਾ ਘੈਂਟ, ਕੱਪੜੇ ਪੈ ਜਾਂਦੇ ਨੇ, ਬਾਕੀ ਗਰਮੀ 'ਚ ਕੱਪੜੇ ਪੈਂਦੇ ਵੀ ਨਹੀਂ। ਤੇ ਬਾਕੀ ਕੱਢੀ ਜਾਂਦੇ ਆ ਕੱਪੜੇ, ਤੂੰ ਆਪਣੀ ਤਿਆਰੀ ਵੀ ਕਰ ਲੈ, ਮੇਰੀ ਵੀ ਕੱਪੜੇ ਕੱਢ ਦੇ, ਠੀਕ ਆ। ਬਾਕੀ ਇੱਧਰ ਇਹ ਆਪਣੀ ਮਸ਼ੀਨ ਮਸ਼ੂਨ ਜੀ ਕਰ ਰਹੀ ਹੈ ਸੈੱਟ, ਇਹਨੇ ਸੀਣੇ ਨੇ ਮੰਮੀ ਦੇ ਸੂਟ, ਤੇ ਨਾਲ ਦੀ ਨਾਲ ਲੱਗੇ ਹੋਏ ਆ ਬਾਕੀ ਤਿਆਰੀਆਂ ਕਰਨ। ਬਾਕੀ ਉਹ ਆ ਕੱਪੜੇ ਸਾਰੇ ਮੇਰੇ ਨੇ, ਹੈਂ? ਮੇਰੇ ਕੋਲ ਇੰਨੇ ਕੱਪੜੇ ਨੇ। ਤੇ ਬਾਕੀ ਬਾਬੇ ਇੱਕ ਖੁਸ਼ਖਬਰੀ, ਤੁਸੀਂ ਵਲੌਗ 'ਚ ਦੇਖਿਆ ਹੋਊਗਾ ਕਿ ਮੈਂ ਡਾਈਟਿੰਗ ਤੇ ਸੀਗਾ, ਤੇ ਤੁਹਾਨੂੰ ਇੱਕ ਖੁਸ਼ਖਬਰੀ ਦੇ ਦਈਏ, ਮੈਂ ਬਹੁਤ ਬਹੁਤ ਨਹੀਂ, ਮਤਲਬ ਰੈਗੂਲਰਲੀ 5-10 ਦਿਨ ਹੋ ਚੱਲੇ ਨਾ ਮਨ।
ਹੁਣ ਤੁਸੀਂ ਕੱਪੜੇ ਨਹੀਂ ਲੈਣੇ, ਸੱਚੀ ਕਹਿ ਰਹੀ ਹਾਂ ਮੈਂ।
ਕਿਆ?
ਤੁਸੀਂ ਕੱਪੜੇ ਨਹੀਂ ਲੈਣੇ।
ਕਿਉਂ ਨਹੀਂ ਲੈਣੇ? ਮੈਂ ਕੱਪੜੇ ਖਰੀਦੂੰਗਾ, ਤੂੰ ਕਿਉਂ ਮੈਨੂੰ ਰੋਕ ਰਹੀ ਹੈ ਕੱਪੜੇ ਖਰੀਦਣ ਤੋਂ?
ਨਹੀਂ ਲੈਣੇ।
ਕਿਉਂ ਨਹੀਂ ਲੈਣੇ? ਮੈਂ ਕੱਪੜੇ ਖਰੀਦਣੇ ਆ ਬਾਈ। ਹੈਲੋ, ਹਾਂ, ਕੱਪੜੇ ਨਹੀਂ ਲੈਣੇ, ਕੱਪੜੇ ਨਹੀਂ ਲੈਣੇ, ਕਿਆ ਨਹੀਂ ਲੈਣੇ?
ਕੱਪੜੇ ਮੇਰੇ ਤੋਂ ਚੱਕੇ ਵੀ ਨਹੀਂ ਜਾ ਰਹੇ, ਚੱਕੋ ਇਹਨਾਂ ਨੂੰ।
ਹਾਂ, ਚੱਕੋ ਇਹਨਾਂ ਨੂੰ, ਕੱਪੜੇ ਚੱਕੋ, ਕੱਪੜੇ।
ਆਏ ਹਾਏ।
ਉਹ ਖੜ ਜਾ।
ਹੂੰ।
ਕੱਪੜੇ ਘੱਟ ਐ।
ਇਹ ਦਿਖਾਇਓ।
ਹਾਂ। ਇਹ ਕਿੰਨੇ?
ਨੀ ਮੈਂ ਮਰ ਜਾਂ।
ਇਹ ਕੱਪੜੇ ਕਿੰਨੇ ਕੁ ਨੇ? ਥੋੜੇ ਜਿਹੇ ਤਾਂ ਕੱਪੜੇ ਨੇ ਇਹ।
ਦੋ ਕੁ ਸੂਟ ਹੀ ਨੇ ਬਸ ਨਾ।
ਤੋ ਕਿੰਨੇ ਕੁ ਨੇ ਇਹ? ਪੰਜ ਪੈਂਟਾਂ ਹੋਣੀਆਂ।
ਪੰਜ ਨਹੀਂ ਹੈਗੀਆਂ ਇਹ ਵੀ।
ਇੱਕ, ਦੋ, ਸਾਰੀਆਂ ਨਵੀਆਂ ਨੇ ਨਾ? ਦੋ, ਤਿੰਨ, ਅੱਛਾ ਜੀ, ਚਾਰ, ਪੰਜ, ਛੇ, ਸੱਤ, ਅੱਠ, ਇੱਕ, ਨੌ।
ਥੋੜੇ ਹੀ ਨੇ ਯਾਰ, ਹਨਾ?
ਕਿੰਨੀ? ਨੌ।
15 ਕੁ ਹੋਣੀ ਚਾਹੀਦੀ ਸੀ।
ਨੌ ਪੈਂਟਾਂ ਨੇ।
ਨੌ ਅਲਮਾਰੀ 'ਚ ਵੀ ਪਈਆਂ ਨੇ ਹਲੇ। ਕੱਢਾਂ ਹੁਣ ਅਲਮਾਰੀ ਵਾਲੇ ਵੀ?
ਦੋ, ਤਿੰਨ, ਪੰਜ, ਛੇ, ਇੱਕ, ਸੱਤ, ਸੱਤ ਕਮੀਜ਼ਾਂ ਨੇ।
ਨਵੇਂ ਕੱਪੜੇ ਕੱਢੂੰਗੀ ਨਾਲੇ। ਇੱਧਰ ਪਈ ਹੈ ਇੱਕ, ਚੋਰੀ ਨਾ ਕਰੋ।
ਇਹ ਅੱਠ।
ਅੱਠ?
ਹਾਂ।
ਫੋਨ ਫੜੋ, ਲੋ।
ਨਹੀਂ।
ਫੜੋ, ਫੋਨ ਫੜੋ। ਨਹੀਂ, ਫੋਨ ਫੜੋ ਇੱਧਰ।
ਬਾਕੀ ਬਾਬੇ ਯਾਰ ਤੁਸੀਂ ਆਪ ਦੱਸੋ ਕਿੰਨੇ ਕੱਪੜੇ ਨੇ? ਊਈਂ ਕੱਪੜੇ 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 ਕਰੀ ਜਾਂਦੀ ਹੈ। ਓ ਯਾਰ ਮਨ ਰਹਿਣ ਦੇ। ਬਾਕੀ ਬਾਬੇ ਨੇ ਹਟਣਾ ਥੋੜੀ ਆ ਹੁਣ, ਜਿੰਨਾ ਮਰਜ਼ੀ ਹਟਾ ਲਓ, ਹੁਣ ਨਹੀਂ ਹਟਦੀ। ਹੁਣ ਲਿਆਊਗੀ ਕੱਢ ਕੇ, ਉਹ ਦੇਖੋ ਅਲਮਾਰੀ 'ਚ ਲੱਗੀ ਆ ਕੱਢਣ। ਉਹ ਬੱਸ ਕਰ।
8, 9, 10, 11, 12, 13, 14।
ਹਾਂ। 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 ਠੀਕ ਹੈ।
ਠੀਕ ਹੈ।
14।
ਇੱਕ ਮਿੰਟ।
ਉਹ ਠੀਕ ਹੈ, ਮੈਨੂੰ ਪਤਾ ਹੈਗੇ ਆ ਕੱਪੜੇ।
15।
ਠੀਕ ਹੈ। ਤੇ ਬਾਕੀ ਇਹਨੂੰ ਕਰ ਲੈਣ ਬਾਬੇ ਕੱਪੜੇ। ਤੇ ਖੁਸ਼ਖਬਰੀ ਦੀ ਗੱਲ ਹੈ ਬਾਬੇ, ਮੇਰਾ ਬਹੁਤ weight, ਮੈਂ ਬਹੁਤ ਜ਼ਿਆਦਾ ਮਤਲਬ ਆਪਣਾ weight ਆ ਜਿਹੜਾ ਘਟਾਤਾ।
ਇੱਕ ਪੈਂਟ ਉਰੇ ਪਈ ਹੈ, ਇੱਕ ਧੋਣ ਵਾਲੀ ਪਈ ਹੈ, ਇੱਕ ਆ ਨੀਚੇ ਪਈ ਹੈ। ਤਿੰਨ ਪੈਂਟਾਂ ਪਈਆਂ ਨੇ ਅਲਮਾਰੀ 'ਚ। ਥੋੜੇ ਹੀ ਨੇ ਯਾਰ।
ਮੈਨੂੰ ਨਾ ਦੋ ਤਿੰਨ ਲੋਰਾ ਟੀ-ਸ਼ਰਟਾਂ, ਦੋ ਤਿੰਨ।
ਦਵਾਉਂ।
ਬਾਕੀ ਮੈਂ ਕੱਪੜੇ ਤੱਕ ਨਹੀਂ ਦੱਸ ਲੈਣ ਦਿੰਦੀ ਹੈਗੀ ਯਾਰ, ਗਲਤ ਗੱਲ ਨਹੀਂ ਯਾਰ। ਕੀ ਗੱਲਾਂ ਚੋਂ ਗੱਲ ਏ? ਗੱਲ ਕੀ ਏ?
ਕੋਈ ਗੱਲ ਨਹੀਂ ਹੈ।
ਗੱਲ ਕੀ ਏ?
ਗੱਲ ਇਹ ਏ, ਕੱਪੜੇ ਰੱਖਣ ਨੂੰ ਥਾਂ ਨਹੀਂ ਏ। ਇਹ ਹੁਣ ਪੰਡਾ ਸਿਰ ਤੇ ਰੱਖਾਂਗੇ।
ਤੇ ਬਾਕੀ ਬਾਬੇ ਉਹ ਕਰ ਲਿਆ ਕੱਪੜੇ, ਦੇਖ ਲਈਏ ਹੁਣ ਕਿਹੜੇ ਕਿਹੜੇ ਲੈ ਕੇ ਜਾਣੇ ਆ। ਕੱਪੜੇ ਬਹੁਤ ਹੋਏ ਪਏ ਨੇ ਸੱਚੀ। ਸੌਰੀ ਯਾਰ, ਮਜ਼ਾਕ ਕਰਦੇ ਸੀਗੇ, ਇੱਕ ਮਜ਼ਾਕ ਸੀ ਬਾਬੇ। ਕੱਪੜੇ ਬਹੁਤ ਜ਼ਿਆਦਾ ਪਏ ਨੇ, ਪਾਏ ਇੱਕ ਵਾਰੀ ਵੀ ਨਹੀਂ। ਆ ਜਿੰਨੇ ਵੀ ਕੱਪੜੇ ਪਏ ਨੇ ਨਾ, ਮੈਂ ਇੱਕ ਵਾਰੀ ਵੀ ਨਹੀਂ ਪਾਏ। ਦਿਲ ਹੀ ਨਹੀਂ ਕਰਦਾ, ਗਰਮੀ ਇੰਨੀ ਆ, ਕੀ ਕਰੀਏ, ਕੱਪੜੇ ਕਿੱਥੇ ਪਾ ਕੇ ਜਾਣੇ ਹੁਣ। ਬਾਕੀ ਟ੍ਰਿਪ ਆਣਗੇ ਘੈਂਟ ਘੈਂਟ ਬਾਬੇ, ਉਹ ਦੱਸ ਦਾਂਗੇ ਮਿੱਤਰੋ, ਕਾਹਲੇ ਨਾ ਪਿਓ। ਆਪਾਂ ਜਾ ਕਿੱਥੇ ਰਹੇ ਆ? ਹਜੂਰ ਸਾਹਿਬ ਵਾਲੇ ਟ੍ਰਿਪ ਤੋਂ ਬਾਅਦ ਬਾਬੇ ਬੜੇ ਘੈਂਟ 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 ਵਲੌਗ ਤੁਹਾਨੂੰ ਦੇਖਣ ਨੂੰ ਮਿਲਦੇ। ਜੁੜੇ ਰਿਹਾ ਕਰੋ ਘੈਂਟ ਘੈਂਟ ਵਲੌਗ ਦੇਖਣ ਲਈ। ਬਾਕੀ ਥੋੜੀ ਜਿਹੀ ਲੜਾਈ ਕਰ ਲਈ ਹੈ ਹੁਣ ਕੱਪੜਿਆਂ ਵਿੱਚ ਲੱਗ ਗਈ ਇਹ ਕਲੇਸ਼ ਕਰਨ। ਮੂੰਹ ਕਿਉਂ ਬਣਾ ਰਹੀ ਹੈ?
ਕੱਪੜੇ ਥੋੜੇ ਨੇ ਨਾ।
ਕੱਪੜੇ ਹੈ ਕਿੰਨੇ ਕੁ ਨੇ? 8-9 ਪੈਂਟਾਂ ਨੇ, 8-9 ਕਮੀਜ਼ਾਂ ਨੇ, ਨਾ ਸੌਰੀ, 15 ਕਮੀਜ਼ਾਂ ਨੇ, 8-9 ਪੈਂਟਾਂ ਨੇ। ਕਿੱਡੀ ਕੁ ਗੱਲ ਹੈ, ਹਾਲੇ ਤਾਂ ਸਰਦੀਆਂ ਵਾਲੇ ਨਹੀਂ ਕੱਢੇ ਆਪਾਂ ਨੇ। ਤੇ ਬਾਕੀ ਬਾਬੇ ਕਰਦੇ ਆ ਤਿਆਰੀਆਂ, ਦੇਖ ਲਓ ਯਾਰ, ਤੁਸੀਂ ਆਪ ਦੱਸੋ। ਲੋ ਜੀ, ਪਰ ਰਹਿਣਾ ਕਿੰਨੇ ਦਿਨ ਆ ਉੱਥੇ?
ਆਪਾਂ 7 ਨੂੰ ਪਹੁੰਚਣਾ।
7 ਨੂੰ ਪਹੁੰਚਾਂਗੇ, 7 ਨੂੰ ਤਾਂ।
8 ਦਿਨ।
8 ਦਿਨ। ਜੇ 8 ਦਿਨਾਂ ਦੇ ਹਿਸਾਬ ਲਾਈਏ, ਪੰਜ ਤਾਂ ਮਤਲਬ ਪੈਂਟਾਂ ਸ਼ਰਟਾਂ ਹੋ ਗਈਆਂ, ਠੀਕ ਹੈ। ਹਲੇ ਵੀ ਕੱਪੜੇ ਥੋੜੇ ਆ ਵੈਸੇ।
ਮੇਰੇ ਸੂਟ ਪਾ ਲਿਓ ਅਲਮਾਰੀ ਚੋਂ, ਨਵੇਂ ਅਣਸੀਤੇ ਪਏ ਨੇ, ਕੁੜਤੇ ਪਜਾਮੇ ਸਵਾ ਲਿਓ ਉਹਨਾਂ ਦੇ।
ਪੱਕੀ ਗੱਲ ਹੈ?
ਹੋਰ।
ਬਸ ਠੀਕ ਆ, ਉੱਥੇ ਦੇ ਆਵਾਂਗੇ ਫਿਰ। ਤੇ ਪੰਜ ਪੈਂਟਾਂ ਸ਼ਰਟਾਂ ਹੋ ਗਈਆਂ, ਦੋ ਕੁੜਤੇ ਪਜਾਮੇ ਹੋ ਗਏ। 7 ਦਿਨ ਕਿੰਨੇ ਆਪਣੇ ਕੋਲ?
8।
ਬਾਕੀ ਲੋਰਾਂ ਟੀ-ਸ਼ਰਟਾਂ ਲੈ ਲਿਓ।
ਲੋਰਾਂ ਟੀ-ਸ਼ਰਟਾਂ ਹੋ ਗਈਆਂ ਬਸ।
ਨਿਬੜ ਗਿਆ।
ਕਿੰਨੇ ਲੋਰਾਂ ਟੀ-ਸ਼ਰਟਾਂ ਲੈ ਚੱਲੀਏ? ਪੰਜ ਛੇ ਲੈ ਚੱਲੀਏ?
ਤਿੰਨ ਲੋਰਾਂ।
ਤਿੰਨ ਲੋਰਾਂ, ਪੰਜ ਛੇ ਟੀ-ਸ਼ਰਟਾਂ, ਹਨਾ? ਤੇ ਇੱਕ ਅੱਧਾ ਸ਼ਾਰਟ ਸ਼ੂਟ ਲੈ ਜਾਂਗੇ, ਕਿਉਂਕਿ ਰਾਤ ਨੂੰ ਸੌਣ ਸੌਣ ਲੱਗੇ। ਬਾਕੀ ਬਾਬਿਓ, ਤੇ ਤੁਹਾਨੂੰ ਇੱਕ ਚੀਜ਼ ਦੱਸਣਾ ਸੀਗਾ, ਕਿਉਂਕਿ ਦੁਸ਼ਹਿਰੇ ਕਰਕੇ ਨਾ ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ ਸੰਗਤ ਪਹੁੰਚ ਰਹੀ ਹੈ ਬਾਈ, ਕਮਰੇ ਨਹੀਂ ਮਿਲ ਰਹੇ। ਜੇ ਕਿਸੇ ਨੇ ਵੀ ਜਾਣਾ ਤਾਂ ਬਾਈ ਆਪਣੀ ਤਿਆਰੀ ਕਰਕੇ ਆਪਣੀ ਬੁਕਿੰਗ ਦਾ ਕੋਈ ਹਿੱਲਾ ਰੀਲਾ ਕਰੋ। ਸਾਡਾ ਤਾਂ ਕੋਈ ਬੰਦਾ ਹੈਗਾ ਸੀਗਾ ਉੱਥੇ, ਅਸੀਂ ਉਹਨੂੰ, ਸਾਡੀ ਜਾਣ ਪਛਾਣ ਹੈਗੀ ਸੀਗੀ, ਅਸੀਂ ਉਹ ਬੰਦੇ ਨੂੰ ਕਹਿ ਕੇ ਅਸੀਂ ਆਪਣਾ ਕਮਰਾ ਬੁੱਕ ਕਰਵਾ ਲਿਆ।
ਜਾਣ ਪਛਾਣ ਹੈਗੀ ਸੀ।
ਬਾਈ ਜੇ ਤੁਸੀਂ ਜਾਣਾ ਤਾਂ ਤੁਸੀਂ ਆਪਣਾ ਪਲੀਜ਼ ਪਹਿਲਾਂ ਕਮਰਾ ਬੁੱਕ ਕਰਵਾ।
ਮੇਰੀ ਗੱਲ ਸੁਣੋ।
ਹਾਂ।
ਯਾਰ, ਮੈਂ ਨਾ ਹੁਣ ਕੱਪੜੇ ਦੇਖ ਦੇਖ ਕੇ ਮੈਨੂੰ ਤਾਂ ਨਾ ਦਿਮਾਗ ਜਿਹਾ ਬੋਲਾ ਜਿਹਾ ਹੋ ਗਿਆ। ਚਾਹ ਦਾ ਕੱਪ ਜਾਂ ਕੌਫੀ ਦੇ ਦਿਓ ਇੱਕ ਕੱਪ ਪਲੀਜ਼।
ਲੈ ਫਿਰ ਗੱਲਾਂ 'ਚੋਂ ਗੱਲ ਕਿਹੜੀ ਕਰਤੀ ਹੈ ਮਨ? ਤੂੰ ਕੱਪੜੇ ਸਾਂਭ ਦੂੰਗੀ ਸਾਰੇ? ਕੱਪੜੇ ਸਾਂਭ ਲੂੰਗੀ ਸਾਰੇ ਤੂੰ?
ਕਿਆ ਸਾਂਭਣਾ ਕਿਆ ਹੁਣ ਇਹਨਾਂ ਦਾ?
ਨਹੀਂ, ਮਤਲਬ ਹੁਣ ਜਿਵੇਂ ਮੈਂ ਪਾ ਕੇ ਚੈੱਕ ਕਰ ਲਏ ਕਿ ਮੈਂ ਕਿਹੜੇ ਕਿਹੜੇ ਮੈਨੂੰ ਵਧੀਆ ਲੱਗੇ, ਕਿਹੜੇ ਕਿਹੜੇ ਮੈਂ ਲੈ ਕੇ ਜਾਣੇ ਆ, ਠੀਕ ਆ?
ਜੋੜ ਤਾਂ ਰਹੀ ਹਾਂ ਹੁਣ ਮੈਂ।
ਹਾਂ, ਇੱਕ ਆਹ ਸ਼ਰਟ ਜ਼ਰੂਰ ਪਾ ਲਿਓ, ਆਹ ਵੀ ਸ਼ਰਟ ਲੈ ਕੇ ਜਾਣੀ ਆ।
ਕਿਹੜੀ?
ਆਹ ਵਾਲੀ।
ਨਹੀਂ।
ਕਹਿਣਾ ਮੰਨ ਲੈ।
ਪੰਜ ਹੋ ਤਾਂ ਗਈ।
ਨਹੀਂ, ਉਹ ਵਾਲੀ ਸ਼ਰਟ ਕੱਢੋ ਇੱਕ ਥੱਲੇ, ਦੇਖਿਓ ਇੱਕ ਯੈਲੋ ਦੀ ਸ਼ਰਟ ਆ ਨਾ, ਉਹ ਕੱਢ ਦੋ, ਉਹ ਨਹੀਂ ਮੈਂ ਲੈ ਕੇ ਜਾਣੀ ਹੈਗੀ। ਖੋਲੋ, ਇੱਕ ਥੱਲੇ ਕੱਢੋ, ਦੇਖੋ ਇਹ ਆਹ ਦੇਖੋ, ਇਹ ਆਹ ਵਾਲੀ, ਹਾਂ, ਆਹ ਕੱਢ ਦੋ, ਆਹ ਨਹੀਂ ਲੈ ਕੇ ਜਾਣੀ, ਆਹ ਨਹੀਂ ਲੈ ਕੇ ਜਾਣੀ ਮੈਂ।
ਹਾਂ, ਨਹੀਂ ਲੈ ਕੇ ਜਾਣੀ।
ਇਹਨੂੰ ਕੱਢ ਦੋ, ਉਹਦੀ ਜਗ੍ਹਾ ਸ਼ਰਟ ਵਾਲੀ ਪਾ ਦਿਓ, ਵਾਈਟ ਸ਼ਰਟ।
ਬਸ ਫਿਰ ਇਹਨਾਂ ਨੂੰ ਇੱਕ ਵਾਰ ਧੋ ਕੇ।
ਬਸ ਧੋ ਕੇ ਇਹਨਾਂ ਨੂੰ ਪ੍ਰੈਸ ਪ੍ਰੂਸ ਕਰ ਲਓ, ਠੀਕ ਆ? ਤੇ ਬਾਕੀ ਬਾਬੇ ਤਿਆਰੀ ਕਰੀ ਜਾਂਦੇ ਆ, ਮਾਰੋ ਮਾਰ ਤਿਆਰੀ ਚੱਲੀ ਜਾਂਦੀ। ਬਾਕੀ ਵਾਲੀ ਸ਼ਾਪਿੰਗ ਜਿਹੜੀ ਬਾਹਰੋਂ ਕਰਨੀ ਆ, ਉਹ ਹਲੇ ਪੈਂਡਿੰਗ ਆ। ਅੱਛਾ, ਤੇ ਨਾਲ ਕੀ ਕੀ ਲੈ ਕੇ ਜਾ ਰਹੇ ਅਸੀਂ?
ਛੋਟੇ ਛੋਟੇ ਟਾਵਲ ਵਗੈਰਾ ਵੀ ਹਲੇ ਲੈਣੇ ਨੇ।
ਹਾਂ, ਵਿੱਚ ਜਿਹੜਾ ਟ੍ਰੇਨ ਲਈ ਯੂਜ਼ ਕਰਨ ਲਈ ਸਮਾਨ ਜਾਂ ਹੋਰ ਵੀ ਜੋ ਸਾਨੂੰ ਮਤਲਬ ਜਿਹੜੀ ਜਿਹੜੀ ਸਮਾਨ ਦੀ ਜ਼ਰੂਰਤ ਪਊਗੀ ਰਸਤੇ 'ਚ, ਉਹ ਸਮਾਨ ਅਸੀਂ ਲੈ ਕੇ ਜਾਵਾਂਗੇ।
ਬਾਸਕਟ। ਬਸ।
ਤੂੰ ਕੀ ਖਾਣਾ ਪੀਣਾ ਹੁਣ, ਕੀ ਕਰਨਾ ਤੈਂ? ਸੁਸਤੀ ਮਾਰੀ।
ਮੈਨੂੰ ਬਹੁਤ ਨੀਂਦ ਆ ਰਹੀ ਹੈ ਮੈਨੂੰ ਨਾ।
ਲੋਕਾਂ ਦੀ ਬਾਈ ਨੀਂਦ ਹੁੰਦੀ ਆ, ਇਹਦੀ ਲੀਂਦ ਹੁੰਦੀ ਆ। ਤੇ ਹੁਣ ਮੈਂ ਦੱਸ ਫਿਰ, ਹੁਣ ਤੇ ਕਾਫੀ ਪੀਣੀ ਆ? ਚੱਲ ਠੀਕ ਆ, ਮੈਂ ਤੇਰੇ ਵਾਸਤੇ ਘੈਂਟ ਜਿਹੀ ਕਾਫੀ ਬਣਾ ਕੇ ਲਿਆਉਣਾ। ਮੇਰੇ ਆਂਦੇ ਤੱਕ ਗਾਹ ਗੂ ਚੱਕ ਦੇਂਗੀ ਸਾਰਾ ਕੱਪੜਿਆਂ ਵਾਲਾ ਹੈ?
ਚੱਕ ਰਹੀ ਹੈ ਯਾਰ, ਜੂਆਂ ਪੈ ਗਈਆਂ ਸਿਰ 'ਚ। ਇੱਥੇ ਪਈਆਂ ਜੂਆਂ।
ਤੇਰੇ ਤਾਂ ਜੂਆਂ ਹੀ ਪੈ ਗਈਆਂ। ਮੇਰੀ ਗੱਲ ਸੁਣ, ਮੇਰੀ ਗੱਲ ਤਾਂ ਸੁਣ ਲੈ ਯਾਰ, ਮੈਂ ਬੋਲੀ ਜਾਣਾ ਤੈਨੂੰ।
ਡੈਂਡਰਫ ਬਹੁਤ ਹੈ। ਬੋਲੋ।
ਮੈਂ ਤੈਨੂੰ ਇਹ ਕਹਿ ਰਿਹਾ, ਤੂੰ ਕੱਪੜੇ ਲੈ ਸਾਂਭ, ਮੈਂ ਤੇਰੇ ਵਾਸਤੇ ਇੱਕ ਸਟਰੋਂਗ ਜਿਹੀ ਕਾਫੀ ਬਣਾ ਕੇ ਲਿਆਵਾਂ, ਨਾਲੇ ਮੈਂ ਵੀ ਪੀਣੀ ਆ, ਠੀਕ ਆ? ਮੈਂ ਆਪਣੀ ਤਾਂ ਬਲੈਕ।
ਮਿੱਠਾ ਜ਼ਰੂਰ ਪਾ ਲਓ ਮੇਰੀ ਵਾਲੀ ਕੌਫੀ 'ਚ।
ਓਕੇ ਓਕੇ, ਲੋ ਬਾਬੇ ਬਣਾ ਦਈਏ ਕਾਫੀ ਇਹਦੇ ਵਾਸਤੇ। ਤੇ ਬਾਕੀ ਮੈਂ ਕਾਫੀ ਬਣਾਉਣਾ ਹੁੰਦਾ ਬਾਬੇ ਬੀਟ ਕਰਕੇ। ਬੀਟ ਕਰਕੇ ਕਿਵੇਂ ਬਣਾਉਣੀ ਹੈ ਤੁਹਾਨੂੰ ਦੱਸ ਦਿੰਦਾ, ਬਾਕੀ ਸਾਰਿਆਂ ਨੂੰ ਪਤਾ ਹੀ ਹੋਊਗਾ, ਦੱਸਣਾ ਕੀ ਹੈ। ਕਾਫੀ ਆਪਾਂ ਯੂਜ਼ ਕਰਨੀ ਹੈ ਨੈਸਕੈਫੇ, ਤੇ ਤੁਹਾਨੂੰ ਦੱਸਦਾ ਇੱਕ ਮਿੰਟ, ਮਾੜਾ ਤਿਆਰੀ ਕਰ ਲਾਂ ਸਾਰੀ। ਉਹ ਜੇ ਤੁਸੀਂ ਵੀ ਘਰੇ ਸਟਰੋਂਗ ਕਾਫੀ ਬਣਾਉਣੀ ਆ, ਕਾਫੀ ਪਾ ਕੇ ਤੇ ਵਿੱਚ ਕਰੋ ਥੋੜ੍ਹੀ ਜਿਹੀ ਐਡ ਚੀਨੀ। ਚੀਨੀ ਕਰਨ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਦੁੱਧ ਹਲਕਾ ਜਿਹਾ। ਦੁੱਧ ਮਤਲਬ ਤੁਸੀਂ ਜ਼ਿਆਦਾ ਨਹੀਂ ਪਾਉਣਾ, ਦੁੱਧ ਪਾਉਣਾ ਸਿਰਫ ਇੱਕ ਜਾਂ ਦੋ ਘੁੱਟ ਬਸ। ਇੰਨਾ ਕੁ ਪਾ ਕੇ ਇਹਨੂੰ ਇੰਨੀ ਕੁ ਦੱਬ ਕੇ ਬੀਟ ਕਰਨਾ ਨਾ ਬਾਬੇ, ਉਹਦੀ ਝੱਗ ਉਠਾ ਦੇਣੀ ਹੈ ਪੂਰੀ। ਮੈਨੂੰ ਕੌਫੀ ਬਣਾਉਣ ਨੂੰ ਕਿਉਂ ਕਹਿੰਦੀ ਹੁੰਦੀ ਆ ਹਰ ਵਾਰੀ?
ਯਾਰ, ਮੈਨੂੰ ਇਹ ਵਾਲੀ ਕੌਫੀ ਬਣਾਉਣੀ ਨਹੀਂ ਨਾ ਆਉਂਦੀ।
ਕਿਹੜੀ?
ਜਿਹੜੀ ਤੁਸੀਂ ਬਣਾਉਂਦੇ ਹੋ।
ਬੀਟ ਕਾਫੀ। ਯੈਸ, ਕਿਉਂਕਿ ਇਹ ਕਾਫੀ ਸਿਰਫ ਟੈਲੈਂਟ ਮੇਰੇ 'ਚ ਹੀ ਹੈ ਬਣਾਉਣ ਦਾ, ਤੇਰੇ 'ਚ ਨਹੀਂ।
ਯਾਰ, ਤੁਸੀਂ ਕੌਫੀਆਂ ਬਣਾ ਬਣਾ ਕੇ ਪੀਂਦੇ ਰਹੇ ਹੋ। ਮੇਰੀ ਚੱਪਲ ਖੋ ਗਈ ਯਾਰ। ਕਿੱਥੇ ਗਈ?
ਇੱਕ ਦਿਨ ਤੈਂ ਵੀ ਖੋ ਜਾਣਾ। ਯਾਰ, ਮੈਂ ਨਵੀਂ ਘਰ ਵਾਲੀ ਲੈ ਆਣੀ ਹੈ ਫਿਰ। ਹੈ ਮਨ, ਇੱਕ ਦਿਨ ਮੈਂ ਨਵੀਂ ਘਰ ਵਾਲੀ ਲਿਆਣੀ ਹੈ ਜਦ ਤੂੰ ਖੋ ਗਈ।
ਯਾਰ, ਉੱਥੋਂ ਮਿਲਦੀ ਹੈ ਬਾਜ਼ਾਰ ਤੋਂ। ਪੰਜ ਸੱਤ ਲੈ ਆਇਓ। ਇੱਕ ਨਾਲ ਤਾਂ ਸਰਨਾ ਨਹੀਂ।
ਲਓ ਬਾਬੇ, ਬਣਾ ਲਈ ਕਾਫੀ ਬਾਕੀ, ਹੈਂ?
ਪੰਜ ਸੱਤ ਲੈ ਆਇਓ, ਪੰਜ ਸੱਤ।
ਪੰਜ ਸੱਤ ਘਰ ਵਾਲੀਆਂ?
ਹਾਂ।
ਬਸ ਠੀਕ ਆ। ਤੁਸੀਂ ਕਰ ਰਹੇ ਹੋ ਕੰਮ?
ਕਰ ਲਿਆ।
ਤੁਹਾਨੂੰ ਕਰ ਦਿੱਤੀ ਕਾਫੀ, ਫੜੋ ਜੀ।
ਇੱਕ ਮਿੰਟ ਯਾਰ।
ਕਾਫੀ ਪਤਾ ਕਿਹੋ ਜਿਹੀ ਬਣਾ ਕੇ ਲਿਆਇਆ ਮੈਂ? ਇੱਕ ਨੰਬਰ ਬਣਾਈ ਹੈ, ਨਸ਼ਾ ਤੋੜ ਕਾਫੀ ਹੈ। ਯਾਰ, ਤੂੰ ਗੱਲ ਹੀ ਨਹੀਂ ਸੁਣ ਰਹੀ ਮਨ, ਕਿਆ ਗੱਲ ਹੈ?
ਸੁਣ ਰਹੀ ਹਾਂ।
ਲੈ ਫੜ ਯਾਰ, ਫਿਰ ਮੈਂ ਵਲੌਗ ਖਤਮ ਕਰਦੇ ਆਂ ਆਪਣਾ ਬਸ। ਬਾਬੇ, ਉਹ ਬਾਕੀ ਤਿਆਰੀਆਂ ਸਾਰੀ। ਬਾਕੀ ਮੈਂ 2 ਮਿੰਟ ਬਾਹਰ ਗਿਆ ਯਾਰ, ਕਿੰਨੀ ਜ਼ਿਆਦਾ ਗਰਮੀ ਹੈ ਨਾ।
ਆਏ ਹਾਏ।
ਹੈ ਥੱਲੇ ਗਿਆ ਹੁਣ?
ਆ ਵੱਜਿਆ ਯਾਰ ਮੈਨੂੰ।
ਇਹ ਨਹੀਂ, ਇਹ ਥੱਲੇ ਕਿਉਂ ਲੱਭ ਰਹੀ ਆ ਤੂੰ ਫਿਰ? ਤੂੰ ਆ ਸੱਟ ਖਾਣ ਕੰਮ ਤਾਂ ਤੇਰੇ ਆਪਣੇ ਆ ਫਿਰ।
ਲਸਣ ਲੱਭਿਆ ਇਸ ਤੋਂ।
ਲੈ, ਆ ਫੜ। ਤੇ ਬਾਬਿਓ।
ਅੰਬਰ ਕਹਿੰਦਾ, ਫੁੱਫੂ ਬਾਬੇ ਬਾਬੇ ਕਿਉਂ ਕਰਦੇ ਨੇ?
ਬਾਬੇ ਆਂਦੇ ਨੇ ਤਾਂ ਕਰਦੇ ਨੇ ਬਾਬੇ। ਆ ਫੜ ਯਾਰ, ਟਾਈਮ ਨਾਲ ਹੀ ਫੁੱਫੂ ਬਣਾਇਆ ਹੈ ਮੈਨੂੰ।
ਫੁੱਫੂ ਹੈਗੇ ਉਹਨਾਂ ਦੇ? ਫੁੱਫੂ ਹੈ ਨਹੀਂ ਅੰਬਰ ਦੇ ਫੁੱਫੂ।
ਲਓ ਜੀ, ਆ ਜਾਓ। Cheers, cheers, cheers. ਯਾਰ, ਤੂੰ ਜ਼ਿਆਦਾ ਨਹੀਂ ਐਕਟਿੰਗ ਕਰ ਰਹੀ ਅੱਜ?
ਤੇ ਵਲੌਗ 'ਚ ਨਾ ਅੰਬਰ ਨੂੰ ਵੀ ਲੈਣਾ ਹੈ ਆਪਾਂ, ਠੀਕ ਹੈ?
ਓਕੇ, ਲੈ ਲਾਂਗੇ। ਆ ਫੜ। ਤੇ cheers, thank you so much ਬਾਬਿਓ। ਤੇ ਬਾਕੀ ਤਿਆਰੀਆਂ ਪੂਰੀਆਂ ਨੇ। ਮਨ, ਇੱਕ ਵਾਰ ਦੱਸ ਦੇ ਸਾਰਾ ਕੁਝ ਯਾਰ।
ਨਹੁੰ ਟੁੱਟ ਗਿਆ।
ਹੈਂ? ਟੁੱਟ ਗਿਆ?
ਕਿਉਂ ਯਾਰ, ਮਸਾਂ ਵਧਾ ਲਈ ਸੀ।
ਆਏ, ਮਜ਼ਾ ਆ ਗਿਆ, ਨਜ਼ਾਰਾ ਆ ਗਿਆ ਬਾਬੇ, ਚਾਹ ਪੀ ਕੇ, ਨਹੀਂ, ਕਾਫੀ ਪੀ ਕੇ।
ਕੀ ਕਹਿ ਰਹੇ? ਫੁਸ ਫੁਸ ਬੋਲ ਰਿਹਾ ਕੁਛ।
ਮੈਂ ਕਹਿ ਰਿਹਾ ਨਜ਼ਾਰਾ ਆ ਗਿਆ ਬਾਬੇ। ਚੱਲ ਚੀਅਰਸ ਕਰ ਕਾਫੀ ਕੋ, ਨਹੁੰ ਦੁਬਾਰੇ ਫੇਰ ਆ ਜਾਊਗਾ।
ਯਾਰ, ਪੱਖਾ ਤਾਂ ਚਲਾ ਦੂੰਗਾ।
ਯਾਰ, ਚੀਅਰਸ ਤਾਂ ਕਰ ਲੈ, ਤੈਨੂੰ ਚਾਰ ਵਾਰੀ ਕਹਿ ਰਿਹਾ, ਤੈਨੂੰ ਸੁਣਦਾ ਹੀ ਨਹੀਂ।
ਕਰਿਆ ਚੀਅਰਸ।
ਤੇ ਠੀਕ ਹੈ ਬਾਬਿਓ, ਮਿਲਦੇ ਆ ਕਿਸੇ ਨਵੇਂ ਵਲੌਗ 'ਚ। Till then, bye, take care. ਮੀਤ ਦਾ ਟੁੱਟ ਗਿਆ ਨਹੁੰ, ਨਾਲੇ ਮੇਰਾ ਹੋ ਗਿਆ ਥੋੜਾ ਜਿਹਾ ਟੈਟੂ ਖਰਾਬ। ਬਾਕੀ ਪੈਕਿੰਗਾਂ ਸਾਰੀਆਂ ਡਨ ਨੇ। ਮਿਲਦੇ ਆ ਬਾਬਿਓ ਕਿਸੇ ਨਵੇਂ ਵਲੌਗ 'ਚ। Till then, bye, take care. ਸਮਾਨ ਤਾਂ ਨਹੀਂ ਖਾਣਾ ਕਾਲਾ?
ਖਾਣਾ ਹੈ, ਵੇਚਦੇ ਆ ਨਾ ਅਸੀਂ।
<laughs> ਬਾਏ ਮੀਤ, ਬਾਏ ਬਾਏ।